ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਬਾਈ ਕੋਲ ਪਿੰਡ ਆਇਆ ਢਿੱਲਵਾਂ ਗਿਆਨੀ ਕੋਲ। ਹਾਂਜੀ, ਬਾਈ ਕੋਲ ਬੱਸੀਆਂ ਗਾਈਆਂ, ਤੁਹਾਨੂੰ ਪਹਿਲਾਂ ਵੀ ਵੀਡੀਓ ਪਾਈ ਸੀ ਬਾਈ ਦੀ ਆਪਾਂ ਤੇ ਦਿਖਾਇਆ ਸੀ ਫਾਰਮ ਆ ਬਾਈ ਦਾ, ਤੇ ਸੁੱਖ ਨਾਲ ਵਧੀਆ ਸਾਰੇ ਪਸ਼ੂ ਆ ਜੀ ਇਹਦੇ ਕੋਲ, ਤੇ ਐਚ ਐਫ ਹੀ ਗਾਈਆਂ ਜ਼ਿਆਦਾ ਇਹਦੇ ਕੋਲ ਬਾਈ ਕੋਲ। ਤੇ ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਦਿਖਾਉਂਦੇ ਆ ਤੁਹਾਨੂੰ ਫਾਰਮ ਦੀ ਸਾਰੀ ਜਾਣਕਾਰੀ ਬਾਈ ਦੀ। ਠੀਕ ਹੈ, ਮਿੰਨੀ ਫਾਰਮ ਆ ਬਾਈ ਦਾ। ਕਰਦੇ ਆਪਾਂ ਬਾਈ ਨਾਲ ਗੱਲ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਨਾਮ ਭਰਾ ਆਪਣਾ?
ਬੂਟਾ ਸਿੰਘ ਜੀ ਬਾਈ।
ਠੀਕ ਹੈ, ਪਿੰਡ ਜੀ?
ਪਿੰਡ ਢਿੱਲਵਾਂ, ਜ਼ਿਲ੍ਹਾ ਬਰਨਾਲਾ।
ਠੀਕ ਹੈ ਜੀ।
ਤੇ ਤਹਿਸੀਲ ਤਪਾ ਬਾਈ।
ਨੰਬਰ ਦੱਸੋ ਜੀ।
ਅਠਾਨਵੇਂ ਜ਼ੀਰੋ ਬੱਤੀ ਚੁਰਾਸੀ ਚਾਰ ਸੌ ਉਣੰਜਾ।
ਦੁਬਾਰੇ ਫਿਰ ਦੱਸ ਦਿਓ।
ਅਠਾਨਵੇਂ ਜ਼ੀਰੋ ਬੱਤੀ ਚੁਰਾਸੀ ਚਾਰ ਸੌ ਉਣੰਜਾ ਬਾਈ।
ਹਾਂਜੀ, ਦਿਖ- ਦੱਸੋ ਜੀ ਡਿਟੇਲ ਆ ਗਾਂ ਦੀ।
ਹਾਂਜੀ, ਆ ਦੂਜਾ ਸੂਆ ਸੂੰਦੀ ਆ ਵੀਰੇ ਬੈੜ।
ਠੀਕ ਹੈ ਜੀ।
ਹਾਂਜੀ, ਤੇ ਇਹ ਜੋ ਡੂਢ ਮਹੀਨਾ ਰਹਿ ਗਿਆ ਸੂਣ ਚ।
ਠੀਕ ਹੈ। ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਡੂਢ ਮਹੀਨਾ ਰਹਿ ਗਿਆ ਜੀ। ਬਾਈ ਦੇਖ ਸਕਦੇ ਹੋ, ਡੂਢ ਮਹੀਨਾ ਰਹਿੰਦਾ ਜੀ। ਹਾਂਜੀ ਭਾਈ, ਰੇਟ ਵੀ ਦੱਸ ਦਿਓ ਜੀ।
ਰੇਟ ਬਾਈ ਇਹਦਾ ਅੱਜ ਦੀ ਘੜੀ ਪਚਵੰਜਾ ਹਜ਼ਾਰ ਰੁਪਇਆ ਬਾਈ ਜੀ।
ਠੀਕ ਹੈ ਜੀ।
ਹਾਂਜੀ, ਜੋ ਤਿਆਰ ਹੋ ਗਏ ਉਸ ਰੇਟ ਕਰਾਂਗੇ ਆਪਾਂ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਤੇ ਆਹ ਡੱਬੀ ਬੈੜਾ, ਇਹ ਵੀ ਦੂਜਾ ਸੂਆ ਸੂੰਦੀ ਆ ਵੀਰੇ, ਇਹ ਚ ਮਹੀਨਾ ਰਹਿ ਗਿਆ ਸੂਣ ਚ।
ਬਾਈ ਦੇਖ ਸਕਦੇ ਹੋ। ਹਾਂਜੀ, ਠੀਕ ਹੈ ਜੀ। ਠੀਕ ਹੈ ਜੀ। ਬਾਈ ਦੇਖ ਸਕਦੇ ਹੋ, ਸੋ ਮਹੀਨਾ ਰਹਿ ਗਿਆ ਸੂਣ ਚ ਬਾਈ ਕਹਿੰਦਾ। ਤੇ ਕਿੰਨੇ ਕੁ ਟਾਈਮ ਦੀ ਹੋਊਗੀ ਵੀਰੇ ਇਹ?
ਇਹਦੇ ਐਂ ਲਾ ਲਓ ਜੀ ਵੀਰੇ ਮਹੀਨਾ ਰਹਿ ਗਿਆ ਸੂਣ ਚ ਇਹਦੇ ਚ।
ਅੱਛਾ, ਮਹੀਨਾ ਰਹਿ ਗਿਆ ਊਂ। ਠੀਕ ਹੈ ਜੀ।
ਹਾਂ, ਉਮਰ ਦੇ ਹਿਸਾਬ ਨਾਲ ਤਾਂ ਇਹ ਐਂ ਲਾ ਵੀ ਚਾਰ ਸਾਲਾਂ ਦੀ ਹੈ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਤੇ ਦੁੱਧ ਦੁੱਧ ਵੀਰੇ ਕਿੰਨਾ ਦਿੱਤਾ ਸੀ ਨੇ?
ਦੁੱਧ ਵੀਰੇ ਇਹਦਾ ਰਿਕਾਰਡ ਹੈਗਾ ਪਹਿਲੇ ਸੂਏ ਦਾ ਚੌਵੀ ਲੀਟਰ ਦਾ ਵੀਰੇ।
ਠੀਕ ਹੈ ਜੀ।
ਹਾਂਜੀ, ਆਪਣੇ ਘਰ ਦੀ ਬੈੜ ਆ, ਕੋਈ ਕੋਈ ਐ ਨਹੀਂ ਮੈਂ ਲਿਆਤੀ ਹੋਈ ਆਪਣੀ।
ਠੀਕ ਹੈ ਜੀ। ਕੀ ਰੇਟ ਰੂਟ ਆ ਭਰਾ ਇਹਦਾ?
ਹਾਂ, ਇਹਦਾ ਪੰਜਾਹ ਹਜ਼ਾਰ ਰੁਪਇਆ ਰੇਟ ਆ ਵੀਰੇ ਕਰਦੇ ਹਾਂ ਅੱਜ ਦੀ ਘੜੀ।
ਠੀਕ, ਅੱਜ ਦੀ ਘੜੀ ਜੇ ਪੰਜ ਚਾਰ ਦਿਨਾਂ ਚ ਬਾਈ ਨੇ ਲੈ ਕੇ ਆਉਣੀ ਤਾਂ ਲਿਜਾ ਸਕਦੇ ਆ।
ਹਾਂ ਹਾਂ, ਤੇ ਜੇ ਮੈਂ ਤਿਆਰ ਹੋ ਗਈ ਉਸ ਹਿਸਾਬ ਨਾਲ ਰੇਟ ਕਰਾਂਗੇ ਮੁੜ ਕੇ ਹਾਂ।
ਹਾਂਜੀ, ਬਾਅਦ ਚ ਉਸ ਹਿਸਾਬ ਨਾਲ। ਠੀਕ ਹੈ ਜੀ, ਠੀਕ ਹੈ ਬਾਈ। ਪੰਜਾਹ ਹਜ਼ਾਰ ਰੁਪਏ ਰੇਟ ਆ ਬਾਈ, ਦੇਖ ਸਕਦੇ ਹੋ।
ਹਾਂਜੀ,
ਤੇ ਗਾਂ। ਹਾਂਜੀ ਬਾਈ ਜੀ, ਆਹ ਬੱਸੀ ਬਾਰੇ ਦੱਸੋ ਜੀ ਡਿਟੇਲ।
ਇਹ ਵੀਰੇ ਬੱਸੀ ਦੰਦੋਂ ਖੀਰੀ ਆ।
ਠੀਕ ਹੈ ਜੀ।
ਹਾਂਜੀ, ਤੇ ਢਾਈ ਮਹੀਨੇ ਗੱਭਣਾ, ਚੈੱਕ ਕਰਾ ਲਈ ਜਮਾ, ਚੈੱਕ ਪਾਸ ਆ ਵੀਰੇ ਇਹ ਬੱਸੀ।
ਠੀਕ ਹੈ, ਚੈੱਕ ਕਰਾ ਕੇ ਲੈ ਸਕਦਾ ਬੰਦਾ।
ਹਾਂਜੀ ਹਾਂ, ਚੈੱਕ ਕਰਾ ਕੇ ਜਿਹਨੇ ਲੈਣੀ ਚੈੱਕ ਕਰਾ ਕੇ ਲੈ ਜਾ ਸਕਦਾ।
ਠੀਕ ਹੈ ਜੀ।
ਹਾਂਜੀ, ਇਹਦੀ ਮਾਂ ਦਾ ਰਿਕਾਰਡ ਪੱਚੀ ਛੱਬੀ ਕਿਲੋ ਦੁੱਧ ਦਾ ਵੀਰੇ।
ਬਾਈ ਦੇਖ ਸਕਦੇ ਹੋ। ਠੀਕ ਹੈ ਜੀ।
ਹਾਂ, ਠੰਡੀ ਸੀਲ ਬੱਸੀ ਆ, ਜੇ ਮਰਜ਼ੀ ਉਹ ਕਰੀ ਚਲ।
ਠੀਕ ਹੈ ਜੀ।
ਹਾਂਜੀ,
ਤੇ ਕੀ ਰੇਟ ਆ ਭਰਾ ਇਹਦਾ?
ਇਹਦਾ ਪੰਤਾਲੀ ਹਜ਼ਾਰ ਰੇਟ ਆ ਜੀ ਬਾਈ।
ਠੀਕ ਹੈ ਜੀ।
ਹਾਂਜੀ
ਬਾਈ ਚੈੱਕ ਚ ਆਉਂਦੀ ਹੈ, ਕੱਦ ਕੁੱਦ ਸੁੱਖ ਨਾਲ ਵਧੀਆ ਜੀ ਬੱਸੀ ਦਾ, ਤੁਹਾਡੇ ਸਾਹਮਣੇ ਆ ਜੀ।
ਹਾਂਜੀ, ਖੀਰੀ ਬੱਸੀ ਆ ਦੰਦੋਂ।
ਖੀਰੀ ਬੱਸੀ ਆ ਬਾਈ ਜੀ, ਪੰਤਾਲੀ ਹਜ਼ਾਰ ਰੁਪਏ ਰੇਟ ਕਰਦੇ ਬਾਈ।
ਹਾਂਜੀ
ਹਾਂਜੀ ਬਾਈ ਜੀ, ਆਹ ਅਗਲੀ ਬੱਸੀ ਦਿਖਾਓ ਜੀ।
ਹਾਂਜੀ, ਆਹ ਬੱਸੀ ਵੀਰੇ ਅੱਜ ਹੀਟ ਚ ਆ।
ਠੀਕ ਹੈ ਜੀ।
ਹਾਂਜੀ, ਇਹ ਪੂਰੇ ਐ ਮੰਨ ਲਓ ਵੀ ਗਿਆਰਾਂ ਮਹੀਨੇ ਬੱਸੀ ਆ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ,
ਗਿਆਰਾਂ ਮਹੀਨੇ ਦੀ ਬੱਸੀ ਹੈ ਜੀ। ਹਾਂਜੀ ਭਰਾ, ਰੇਟ ਰੂਟ ਕੀ ਹੈ ਜੀ ਇਹਦਾ?
ਇਹਦਾ ਰੇਟ ਵੀਹ ਹਜ਼ਾਰ ਰੁਪਇਆ ਬਾਈ।
ਬਾਈ ਵੀਹ ਹਜ਼ਾਰ ਰੁਪਏ ਬਾਈ ਰੇਟ ਕਰਦਾ।
ਹਾਂ,
ਹੀਟ ਚ ਬਾਈ ਕਹਿੰਦਾ ਆਈ ਵੀ ਆ ਥੋੜੀ ਜਿਹੀ। ਤੇ ਕਿੰਨੇ ਕੁ ਟਾਈਮ ਦੀ ਹੋਊ ਵੀਰੇ?
ਗਿਆਰਾਂ ਮਹੀਨੇ ਬਾਈ, ਸਾਲ ਤੋਂ ਘੱਟ ਦੀ ਆ ਮਹੀਨਾ ਹਾਲੇ।
ਗਿਆਰਾਂ ਮਹੀਨੇ ਦੀ, ਸਾਲ ਤੋਂ ਘੱਟ ਦੀ ਹੈ ਜੀ, ਦੇਖ ਸਕਦੇ ਹੋ। ਤੇ ਬਾਈ ਦਾ ਫਾਰਮ ਆ, ਤੇ ਦੇਖ ਸਕਦੇ ਹੋ।
ਹਾਂਜੀ ਬਾਈ ਜੀ, ਇਹ ਗਾਂ ਦਾ ਡਿਟੇਲ ਦੱਸੋ ਜੀ।
ਇਹ ਬੱਸੀ ਬਾਈ ਸਾਢੇ ਛੇ ਮਹੀਨੇ ਗੱਭਣ।
ਠੀਕ ਹੈ ਜੀ, ਸਾਢੇ ਛੇ ਮਹੀਨੇ ਦੀ ਗੱਭਣਾ।
ਹਾਂਜੀ ਹਾਂ ਹਾਂ, ਬਲੈਕ ਜਮਾ ਵੀਰੇ, ਖੀਰੀ ਹੈ, ਦੰਦੋਂ ਵੀ ਜਮਾ ਹਲੇ ਕੱਚੇ ਦੰਦਾ ਉਹਦੇ।
ਇਹ ਬਲੈਕ ਚ ਆ ਗਈ, ਜੈਡ ਬਲੈਕ। ਠੀਕ ਹੈ ਜੀ, ਠੀਕ ਹੈ, ਸਾਢੇ ਛੇ ਮਹੀਨੇ ਦੀ ਗੱਭਣਾ ਭਰਾ, ਦੇਖ ਸਕਦੇ ਹੋ।
ਹਾਂ,
ਰੇਟ ਵੀ ਭਾਈ ਜੀ ਦੱਸੋ ਇਹਨੂੰ।
ਇਹਦਾ ਰੇਟ ਪੱਚੀ ਹਜ਼ਾਰ ਰੁਪਇਆ ਬਾਈ।
ਬਾਈ ਪੱਚੀ ਹਜ਼ਾਰ ਰੁਪਏ ਰੇਟ ਆ, ਸਾਢੇ ਛੇ ਮਹੀਨੇ ਦੀ ਗੱਭਣਾ, ਦੇਖ ਸਕਦੇ ਹੋ।
ਹਾਂਜੀ।
ਪੱਚੀ ਹਜ਼ਾਰ ਰੁਪਏ ਰੇਟ ਬਾਈ ਜੀ, ਦੇਖ ਸਕਦੇ ਹੋ। ਸਾਰਾ ਤੁਹਾਨੂੰ ਦਿਖਾ ਦੀ ਡਿਟੇਲ। ਠੀਕ ਹੈ ਜੀ, ਥਣ ਤੁਹਾਨੂੰ ਦੇਖ ਸਕਦੇ ਹੋ, ਓਕੇ ਜੀ। ਠੀਕ ਹੈ ਭਰਾ।
ਹੂੰ ਇੱਕ ਆਹ ਬੜ ਬੱਸੀ ਹੈ ਵੀਰੇ।
ਹਾਂਜੀ ਠੀਕ ਹੈ ਜੀ। ਬਾਈ ਦੇਖ ਸਕਦੇ ਹੋ ਅਗਲੀ ਬੱਸੀ ਆ ਜੀ। ਹਾਂਜੀ, ਇਹ ਦੱਸੋ ਡਿਟੇਲ।
ਇਹ ਬਾਈ ਖੀਰੀ ਬੱਸੀ ਆ, ਇਹ ਬੱਸੀ ਖਾਲੀ ਹੈ ਵੀਰੇ।
ਹਾਂਜੀ, ਖਾਲੀ ਹੈ ਜੀ।
ਹਾਂਜੀ, ਚੈੱਕ ਕਰਾ ਲਈ ਜੀ, ਖਾਲੀ ਨਿਕਲ ਗਈ ਇਹ।
ਠੀਕ ਹੈ ਜੀ।
ਹਾਂਜੀ, ਇਹਦਾ ਰੇਟ ਬਾਈ ਪੱਚੀ ਹਜ਼ਾਰ ਕਰਦੇ ਆ।
ਕੀ ਰੇਟ ਰੂਟ ਆ ਭਰਾ ਦਾ? ਮਾੜਾ ਮੂੰਹ ਨੂੰ ਕਿੱਧਰ ਕਰ ਦਿਓ ਜੀ ਮਾੜੀ। ਬਾਈ ਇਹਦਾ ਰੇਟ ਹੈਗਾ ਪੱਚੀ ਹਜ਼ਾਰ, ਅਮਰੀਕਨ ਬੱਸੀ ਆ ਐਚ ਐਫ, ਤੇ ਬਾਈ ਜੀ ਕਹਿੰਦਾ ਖਾਲੀ ਹੈ। ਠੀਕ ਹੈ ਜੀ ਭਰਾ। ਹਾਂਜੀ, ਅਗਲੀ ਦਾ ਜੀ।
ਇੱਕ ਆਹ ਬੱਸੀ ਸਿੰਗਾਂ ਵਾਲੀ ਬੱਸੀ ਆ।
ਸਿੰਗਾਂ ਵਾਲੀ ਬੱਸੀ ਭਰਾ ਦੇਖੋ ਜੀ।
ਹਾਂਜੀ, ਇਹ ਨੌ ਮਹੀਨੇ ਬੱਸੀ ਆ ਬਾਈ।
ਹਾਂਜੀ ਹਾਂਜੀ ਠੀਕ ਹੈ ਜੀ।
ਹਾਂਜੀ,
ਤੇ ਕੀ ਰੇਟ ਰੂਟ ਆ ਭਰਾ ਦਾ?
ਇਹਦਾ ਪੰਦਰਾਂ ਹਜ਼ਾਰ ਰੁਪਇਆ ਬਾਈ।
ਬਾਈ ਜੀ ਪੰਦਰਾਂ ਹਜ਼ਾਰ ਰੁਪਏ ਰੇਟ ਆ। ਅਮ ਟਿਕਟ ਕਿਤੇ ਭਰਾ ਭਰਾ ਦੀ?
ਨਾ ਟੀਕਾ ਕੋਈ ਨਹੀਂ, ਨੌ ਮਹੀਨੇ ਦੀ ਬੱਸੀ ਹਾਲੇ ਤਾਂ ਬਾਈ, ਟੀਕਾ ਭਰਾਇਆ ਨਹੀਂਗਾ।
ਠੀਕ ਹੈ ਜੀ, ਠੀਕ ਠੀਕ ਹੈ ਜੀ, ਠੀਕ। ਬਾਈ ਇਹਦਾ ਪੰਦਰਾਂ ਹਜ਼ਾਰ।
ਥਣ ਲੇਵਾ ਚੰਗਾ, ਹੁਣ ਵੀ ਲੈ ਵੀ ਬਹੁਤ ਦਿਖਾਉਂਦੀ ਇਹ।
ਹਾਂਜੀ ਹਾਂਜੀ ਠੀਕ ਹੈ ਜੀ। ਮਾੜਾ ਕਰ ਲਓ ਤੈਨੂੰ ਕੈਮਰਾ ਦੇਖ ਮਾਰ ਲਈਏ। ਹਾਂਜੀ ਹਾਂਜੀ ਬਾਈ ਦੇਖ ਸਕਦੇ ਹੋ ਪੰਦਰਾਂ ਹਜ਼ਾਰ ਰੁਪਏ ਬਾਈ ਨੇ ਰੇਟ ਦੱਸਿਆ। ਹਾਂ, ਤੁਹਾਨੂੰ ਸੁੱਖ ਨਾਲ ਵਧੀਆ ਝੋਲੀ ਝਾਲੀ। ਠੀਕ ਹੈ ਜੀ।
ਹੂੰ
ਹਾਂਜੀ ਬਾਈ ਜੀ ਜੀਤਾ। ਹਾਂਜੀ ਬਾਈ ਜੀ, ਆਹ ਗਾਂ ਦੀ ਡਿਟੇਲ ਦੱਸੋ ਜੀ।
ਇਹ ਵੀਰੇ ਢਾਈ ਮਹੀਨੇ ਗੱਭਣਾ ਬੱਸੀ ਤੇ ਸੱਤ ਕਿਲੋ ਦੁੱਧ ਹੈ ਇਹਦੇ ਥੱਲੇ।
ਠੀਕ ਹੈ ਜੀ, ਠੀਕ ਹੈ ਜੀ। ਸੱਤ ਕਿਲੋ ਦੁੱਧ ਹੈ ਜੀ।
ਹਾਂਜੀ ਹਾਂਜੀ, ਦੋਨਾਂ ਦਾ ਸੱਤ ਕਿਲੋ ਦੁੱਧ ਹੈਗਾ।
ਹਾਂਜੀ ਹਾਂਜੀ ਠੀਕ ਹੈ ਜੀ। ਕੀ ਰੇਟ ਰੂਟ ਆ ਭਰਾ ਦਾ?
ਇਹਦਾ ਰੇਟ ਪੱਚੀ ਹਜ਼ਾਰ ਰੁਪਇਆ ਬਾਈ,
ਬਾਈ ਇਹਦਾ ਪੱਚੀ ਹਜ਼ਾਰ ਰੇਟ ਆ। ਤੇ ਗੱਭਣ ਕਿੰਨੇ ਟਾਈਮ ਦੇ ਭਰਾ?
ਢਾਈ ਮਹੀਨੇ ਵੀਰੇ।
ਢਾਈ ਮਹੀਨਿਆਂ ਦੇ ਵੀਰੇ, ਚੈੱਕ ਕਰਾ ਕੇ ਬਾਈ ਕਹਿੰਦਾ ਲੈ ਜਾ ਸਕਦੇ ਹੋ ਗੱਭਣ।
ਹਾਂ,
ਤੇ ਬਾਕੀ ਦੇਖ ਸਕਦੇ ਹੋ ਤੁਸੀਂ, ਤੇ ਸੱਤ ਲੀਟਰ ਦੁੱਧ ਵੀ ਦਿੰਦੀ ਆ।
ਥਣ ਲੈ ਦਿਖਾ ਦੇ, ਠੰਡੀ ਸੀਲ ਬਥੇਰੀ ਆ ਬਾਈ ਜੀ ਮਰਜੀ।
ਠੀਕ ਹੈ, ਠੀਕ ਹੈ ਜੀ। ਹਾਂ, ਤੁਹਾਨੂੰ ਦੇਖ ਸਕਦੇ ਹੋ ਭਰਾ। ਹਾਂਜੀ ਬਾਈ ਜੀ ਕੋਲ ਬਾਈ ਛੋਟੀ ਬੱਸੀ ਇੱਕ, ਉਹਦੀ ਵੀ ਤੁਹਾਨੂੰ ਡਿਟੇਲ ਦੱਸ ਦੇ। ਹਾਂਜੀ ਦੱਸੋ ਭਰਾ ਜੀ।
ਇਹਦਾ ਬਾਈ ਬਾਰਾਂ ਹਜ਼ਾਰ ਰੁਪਇਆ ਮੁੱਲ ਆ ਬੱਸੀ ਦਾ।
ਠੀਕ ਹੈ ਜੀ,
ਹਾਂ, ਛੇ ਮਹੀਨੇ ਬੱਸੀ ਹੈ ਇਹ।
ਠੀਕ ਹੈ ਜੀ।
ਹਾਂਜੀ, ਚੰਗੀ ਹੈ, ਥਣ ਦੇ ਵਿੱਚ ਸਾਫ, ਚਾਰ ਥਣ ਨੇ ਵਧੀਆ ਪੂਰੇ।
ਬਾਈ ਦੇਖ ਸਕਦੇ ਹੋ ਬਾਰਾਂ ਹਜ਼ਾਰ ਰੁਪਏ ਰੇਟ ਆ। ਥਣ ਥੁਣ ਸਾਫ। ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ।
ਬਾਈ ਬਾਰਾਂ ਹਜ਼ਾਰ ਰੁਪਏ ਰੇਟ ਹੈ। ਠੀਕ ਹੈ ਜੀ। ਹਾਂਜੀ ਬਾਈ ਜੀ, ਤੁਹਾਨੂੰ ਦਿਖਾਤੀਆਂ ਸਾਰੀਆਂ ਬਾਈ ਜੀ ਦੀਆਂ ਗਾਵਾਂ ਜਿਹੜੇ ਵਿਕਾਊ ਸੀ। ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਆਂ ਫਾਰਮਾਂ ਦੀ ਵੀਡੀਓ ਦਿਖਾਈਏ ਜੀ ਆਪਾਂ। ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਡੇਟ ਪਹਿਲਾਂ ਮਿਲ ਜਾਇਆ ਕਰੇ। ਜੀਤਾ ਫਾਰਮ ਟੀਵੀ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬਰ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਤੇ ਆਪਣਾ ਨੰਬਰ ਹੈਗਾ ਜੀ ਪਝੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ, ਪਝੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ। ਜੇ ਕਿਸੇ ਬਾਈ ਨੇ ਵੀਡੀਓ ਬਣਾਉਣੀ ਤਾਂ ਆਪਣਾ ਜ਼ਰੂਰ ਕਨੈਕਟ ਕਰੋ ਜੀ। ਮਿਲਦੇ ਹਾਂ ਭਰਾ ਅਗਲੀ ਵੀਡੀਓ 'ਚ। Okay bye.